ਹਾਜ਼ਰ ਹਾਂ ਜੀ ਦਲੀਪ ਕੌਰ ਟਿਵਾਣਾ ਜੀ ਦਾ ਨੋਵਲ ਲੈ ਕੇ, ਪੀਲੇ ਪੱਤਿਆਂ ਦੀ ਦਾਸਤਾਨ, ਭਾਗ ਤੀਜਾ ਤੇ ਚੌਥਾ। ਹੌਲੀ-ਹੌਲੀ ਤੁਰਦੀ ਗਰਮੀ ਲੰਘ ਗਈ, ਪੋਲੇ-ਪੋਲੇ ਪੈਰ ਧਰਦੀ ਸਰਦੀ ਤੁਰੀ ਆਉਂਦੀ ਸੀ। ਦੀਵਾਲੀ ਤੋਂ ਅਸਲ 'ਚ ਮੌਸਮ ਬਦਲਣਾ ਸ਼ੁਰੂ ਹੋ ਜਾਂਦਾ ਹੈ, ਭਗੀਰਥ ਨੇ ਆਖਿਆ। ਕੱਲ੍ਹ ਦੀਵਾਲੀ ਹੈ, ਕੁਝ ਮੰਗਵਾਉਣਾ, ਚਪੜਾਸੀ ਆਇਆ। ਉਂਜ ਮਠਿਆਈਆਂ ਤਾਂ ਦੇਣ-ਲੈਣ ਵਾਲੇ ਲੋਕਾਂ ਤੋਂ ਘਰ 'ਚ ਬਥੇਰੀਆਂ ਆ ਜਾਂਦੀਆਂ ਨੇ, ਭਗੀਰਥ ਨੇ ਦਫ਼ਤਰ ਤੋਂ ਆ ਕੇ ਚਾਹ ਪੀਂਦਿਆਂ ਊਸ਼ਾ ਨੂੰ ਆਖਿਆ। ਉਹ ਊਸ਼ਾ ਹੁੰਦੀ ਤਾਂ ਉਹਨੇ ਆਖਣਾ ਸੀ, ਇੱਕ ਨਵੀਂ ਸਾੜ੍ਹੀ ਲੈ ਦਿਓ, ਕੁਝ ਭਾਂਡੇ ਖਰੀਦਣੇ ਨੇ, ਮਾਂ ਆਖਦੀ ਹੁੰਦੀ ਸੀ ਦੀਵਾਲੀ ਵਾਲੇ ਦਿਨ ਖਰੀਦਣੇ ਚੰਗੇ ਹੁੰਦੇ ਨੇ। ਕੁਝ ਪਟਾਖੇ, ਕੁਝ ਆਤਿਸ਼ਬਾਜ਼ੀਆਂ, ਬਾਕੀ ਹੱਟੜੀ ਮੋਮਬੱਤੀਆਂ ਤੇ ਮਠਿਆਈ। ਨਾਲੇ ਸਜੀਆਂ ਹੋਈਆਂ ਦੁਕਾਨਾਂ, ਸਜੇ ਹੋਏ ਲੋਕ, ਬਾਜ਼ਾਰ ਜਾਵਾਂਗੇ, ਇੱਕ ਨਹੀਂ ਦੋ ਚੱਕਰ ਲਾਵਾਂਗੇ। ਪਰ ਉਹ ਊਸ਼ਾ ਨਹੀਂ ਸੀ, ਦੇਵੀ ਸੀ। ਇਸ ਲਈ ਇੰਨਾ ਹੀ ਆਖਿਆ, ਹੱਟੜੀ 'ਤੇ ਮੋਮਬੱਤੀਆਂ ਮੰਗਵਾ ਦਿਓ, ਨਾਲ ਮਾਂ ਲਕਸ਼ਮੀ ਦੀ ਫੋਟੋ ਵਾਲਾ ਕੈਲੰਡਰ ਵੀ। ਜੇ ਤੇਰਾ ਮਨ ਕਰਦਾ ਤਾਂ ਬਾਜ਼ਾਰ ਘੁੰਮਣ ਚੱਲਦੇ ਆਂ, ਜਾਂ ਕੱਲ੍ਹ ਚੱਲੀਏ? ਭਗੀਰਥ ਨੇ ਪੁੱਛਿਆ। ਨਹੀਂ, ਤੁਸੀਂ ਥੱਕ ਜਾਓਗੇ। ਜਦੋਂ ਤੁਸੀਂ ਬਿਲਕੁਲ ਠੀਕ ਹੋ ਗਏ, ਫੇਰ ਚੱਲਿਆ ਕਰਾਂਗੇ। ਤੂੰ ਆਪਣਾ ਵੀ ਖ਼ਿਆਲ ਰੱਖਿਆ ਕਰ। ਡਾਕਟਰ ਆਖਦਾ ਸੀ, ਕਈ ਵਾਰੀ ਮਰੀਜ਼ ਨੂੰ ਰਾਜ਼ੀ ਕਰਦਾ-ਕਰਦਾ ਉੱਪਰਲਾ ਬੰਦਾ ਬਿਮਾਰ ਪੈ ਜਾਂਦਾ ਹੈ। ਅੱਗੇ ਨਾਲੋਂ ਤੇਰੀ ਸਿਹਤ ਲੱਗਦੀ ਵੀ ਕਮਜ਼ੋਰ ਹੋਈ ਹੈ, ਭਗੀਰਥ ਨੇ ਜਦੋਂ ਆਖਿਆ, ਉਹ ਹੱਸ ਪਈ। ਭਗੀਰਥ ਉਸ ਨੂੰ ਹੱਸਦੀ ਨੂੰ ਵੇਖ ਕੇ ਇੱਕ ਪਲ ਉਸ ਵੱਲ ਝਾਕਦਾ ਰਿਹਾ। ਇਹ ਹਾਸਾ ਕਿੰਨਾ ਸੁਭਾਵਿਕ ਸੀ, ਇੱਕ ਫੁੱਲ ਦੇ ਖਿੜਨ ਵਾਂਗ। ਤੇ ਕਈ ਵਾਰ ਉਹ ਬਿਨਾਂ ਹੀ ਹੱਸਣ ਵਾਲੀ ਗੱਲ ਤੋਂ ਹੱਸਣ ਲੱਗ ਜਾਂਦੀ ਸੀ ਤੇ ਭਗੀਰਥ ਨੂੰ ਉਹ ਹਾਸਾ ਕਦੇ-ਕਦੇ ਅਜੀਬ ਜਿਹਾ ਲੱਗਦਾ। ਕੀ ਦੇਖ ਰਹੇ ਹੋ? ਊਸ਼ਾ ਨੇ ਪੁੱਛਿਆ। ਤੂੰ ਬਿਲਕੁਲ ਅਨਪੜ੍ਹਾਂ ਵਾਂਗ ਹੱਸਦੀ ਹੈਂ, ਉੱਚੀ-ਉੱਚੀ। ਹੋਰ ਬਿਮਾਰਾਂ ਵਾਂਗ ਹੱਸਿਆ ਕਰਾਂ? ਉਸਨੇ ਹੱਸਦਿਆਂ-ਹੱਸਦਿਆਂ ਹੀ ਆਖਿਆ। ਪਰ ਉਸਦੀ ਇਹ ਗੱਲ ਭਗੀਰਥ ਨੂੰ ਜਿਵੇਂ ਛਿੱਲਦੀ ਲੰਘੀ। ਉਸਨੇ ਕ੍ਰੋਧਵਾਨ ਹੋ ਕੇ ਆਖਿਆ, ਜਾਹਲ ਲੜਕੀ, ਮੁੰਡੇ ਵਾਲੇ ਸਕੂਲ ਵਿੱਚ ਪੜ੍ਹ ਕੇ ਤੈਨੂੰ ਇਹੀ ਭੁੱਲ ਗਿਆ ਕਿ ਔਰਤ ਹੋਣਾ ਕੀ ਹੁੰਦਾ। ਇਸ ਤਰ੍ਹਾਂ ਹੱਸਦੀ ਤੂੰ ਪਾਗਲ ਲੱਗਦੀ ਹੈਂ। ਊਸ਼ਾ ਦਾ ਹਾਸਾ ਉਸਦੇ ਬੁੱਲ੍ਹਾਂ ਉੱਪਰ ਹੀ ਮਰ ਗਿਆ। ਉਹ ਉੱਠ ਕੇ ਅੰਦਰ ਚਲੀ ਗਈ। ਡਰੈਸਿੰਗ ਟੇਬਲ ਦੇ ਮੂਹਰੇ ਬੈਠ ਕੇ ਉਹ ਉੱਥੇ ਪਈ ਕਰੀਮ ਦੀ ਸ਼ੀਸ਼ੀ, ਫਾਊਂਡੇਸ਼ਨ, ਲਿਪਸਟਿਕਾਂ, ਬਿੰਦੀਆਂ ਨੂੰ ਝਾੜ-ਪੂੰਝ ਕੇ ਰੱਖਣ ਲੱਗੀ। ਇਕਾਇਕ ਉਹਦੀ ਨਜ਼ਰ ਸ਼ੀਸ਼ੇ ਵਿੱਚ ਆਪਣੀ ਸ਼ਕਲ 'ਤੇ ਪਈ। ਉਸਨੇ ਦੇਖਿਆ, ਸ਼ੀਸ਼ੇ ਵਿੱਚ ਹੀ ਉਸਦੀ ਸ਼ਕਲ ਦੀਆਂ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ ਤੇ ਫਿਰ ਉਹ ਪਾਣੀ ਕੰਢਿਆਂ ਨੂੰ ਪਾਰ ਕਰਕੇ ਵਹਿ ਤੁਰਿਆ।
ਹੌਲੀ-ਹੌਲੀ ਤੁਰਦਾ ਭਗੀਰਥ ਉਹਦੇ ਪਿੱਛੇ ਆ ਖੜੋਤਾ। ਅੱਖਾਂ ਝੁਕਾਈ ਉਹ ਝਾੜ-ਪੂੰਝ ਦਾ ਕੰਮ ਉਸੇ ਤਰ੍ਹਾਂ ਕਰਦੀ ਰਹੀ। ਭਗੀਰਥ ਨੇ ਪੋਲੇ ਜਿਹੇ ਉਹਦੇ ਮੋਢੇ 'ਤੇ ਹੱਥ ਰੱਖਿਆ। "ਦੇਵੀ ਨਾਰਾਜ਼ ਹੋ ਗਈ?" ਉਸਨੇ ਹੱਸ ਕੇ ਪੁੱਛਿਆ। ਊਸ਼ਾ ਨੇ ਕੋਈ ਉੱਤਰ ਨਾ ਦਿੱਤਾ, ਬੱਸ ਅੱਖਾਂ ਭਰ-ਭਰ ਉਛਲਦੀਆਂ ਰਹੀਆਂ। "ਮੈਨੂੰ ਇਹ ਪਸੰਦ ਨਹੀਂ ਕਿ ਤੂੰ ਮੈਨੂੰ ਖਾਮਖਾਹ ਪਰੇਸ਼ਾਨ ਕਰੇਂ। ਮੈਂ ਤੇਰੇ ਗੋਲੀ ਤਾਂ ਨਹੀਂ। ਤੂੰ ਇਹ ਨਹੀਂ ਦੇਖਣਾ ਬਈ ਅਗਲਾ ਬਿਮਾਰ ਐ, ਬਦਸ਼ਗਨੀ ਉੱਤੋਂ ਰੋਂਦੀ ਐਂ। ਮੈਂ ਪੁੱਛਦਾਂ ਤੈਨੂੰ ਹੋਇਆ ਕੀ ਐ? ਜੇ ਇਉਂ ਈ ਮੈਨੂੰ ਪਰੇਸ਼ਾਨ ਕਰਨਾ ਹੁੰਦੈ, ਬੇਸ਼ੱਕ ਆਪਣੇ ਮਾਂ-ਬਾਪ ਕੋਲੇ ਚਲੀ ਜਾ।" ਭਗੀਰਥ ਕੌੜਾ ਹੋ ਕੇ ਆਖ ਰਿਹਾ ਸੀ। ਊਸ਼ਾ ਨੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝੀਆਂ ਤੇ ਆਪਣੇ ਆਪ ਨੂੰ ਸੰਭਾਲਿਆ। ਘੜੀ 'ਤੇ ਟਾਈਮ ਦੇਖਿਆ, ਉੱਠ ਕੇ ਭਗੀਰਥ ਦੀ ਦਵਾਈ ਸ਼ੀਸ਼ੇ ਦੇ ਗਲਾਸ ਵਿੱਚ ਪਾ ਲਿਆਈ। "ਤੂੰ ਮੈਨੂੰ ਪਰੇਸ਼ਾਨ ਨਾ ਕਰਿਆ ਕਰ। ਕਈ ਵਾਰ ਬਿਮਾਰ ਬੰਦੇ ਨੂੰ ਦੂਜੇ ਹੱਸਦੇ ਵੀ ਚੰਗੇ ਨਹੀਂ ਲੱਗਦੇ।" ਆਖਦੇ ਭਗੀਰਥ ਨੇ ਉਸ ਤੋਂ ਫੜ ਕੇ ਦਵਾਈ ਪੀ ਲਈ। ਅਗਲੇ ਦਿਨ ਦੀਵਾਲੀ ਸੀ। ਉਸ ਰਾਤ ਉਹ ਪਿਛਲੀ ਬਾਰੀ ਵਿੱਚੋਂ ਬਾਗ਼ ਵਿੱਚ ਦੀ ਆਪਣੇ ਪਿੰਡ ਨੂੰ ਜਾਂਦੀ ਡੰਡੀ ਟੋਲਦੀ ਰਹੀ। ਖ਼ਬਰੇ ਇਹਨਾਂ ਦਿਨਾਂ ਵਿੱਚ ਕਿਧਰੇ ਮੀਂਹ ਪੈ ਗਿਆ ਸੀ ਕਿ ਡੰਡੀ ਪਾਣੀ ਵਿੱਚ ਡੁੱਬ ਗਈ ਸੀ। ਖ਼ਬਰੇ ਖੇਤਾਂ ਦੇ ਨਾਲ ਕਿਸੇ ਨੇ ਉਸ ਡੰਡੀ ਉੱਤੇ ਵੀ ਟਰੈਕਟਰ ਫੇਰ ਦਿੱਤਾ ਸੀ ਜਾਂ ਫਿਰ ਉਹ ਆਪਣੇ ਪਿੰਡ ਦਾ ਰਾਹ ਭੁੱਲ ਗਈ ਸੀ ਤੇ ਉਹ ਡੰਡੀ ਕਿਸੇ ਹੋਰ ਪਾਸੇ ਹੀ ਰਹਿ ਗਈ ਸੀ। ਉਸ ਰਾਤ ਉਸਨੇ ਮਾਸਟਰ ਮਦਨ ਲਾਲ, ਆਪਣੇ ਪਾਪਾ ਨੂੰ ਯਾਦ ਕੀਤਾ। ਸਵੇਰੇ ਹੀ ਦੇਸੀ ਘਿਓ 'ਚ ਘਰ ਦੇ ਪਕਾਏ ਲੱਡੂ ਲੈ ਕੇ ਉਹਦਾ ਪਾਪਾ ਪਹੁੰਚ ਗਿਆ। ਇਹਦਾ ਮਤਲਬ ਸੀ ਉਹਦੀ ਆਵਾਜ਼ ਅਜੇ ਉਹਦੇ ਪਾਪਾ ਤੱਕ ਪਹੁੰਚਦੀ ਸੀ। ਇਸ ਵਾਰੀ ਚੀਜ਼ਾਂ ਫੜਾ ਕੇ ਉਹਦਾ ਸਿਰ ਪਲੋਸਣੋਂ ਉਹਦਾ ਪਾਪਾ ਝੱਕ ਗਿਆ। ਊਸ਼ਾ ਨੂੰ ਦੇਖ ਕੇ ਉਹਨੂੰ ਲੱਗਿਆ, ਇਹ ਤਾਂ ਬੜੀ ਵੱਡੀ ਹੋ ਗਈ ਐ। ਉਸ ਘੜੀ ਉਹ ਉਹਨੂੰ ਸ਼ਾਇਦ ਆਪਣੇ ਤੋਂ ਵੀ ਵੱਡੀ ਲੱਗੀ। "ਭਗੀਰਥ ਸਾਹਿਬ ਦਾ ਕੀ ਹਾਲ ਐ, ਊਸ਼ਾ?" ਮਾਸਟਰ ਮਦਨ ਲਾਲ ਨੇ ਉਹਦੇ ਪਾਪਾ ਨੇ ਜਦੋਂ ਪੁੱਛਿਆ, ਊਸ਼ਾ ਦਾ ਮਨ ਕੀਤਾ ਆਖ ਦੇਵੇ, ਉਹ ਬਿਮਾਰ ਨੇ, ਪਰ ਉਸਨੇ ਆਖਿਆ ਨਹੀਂ। ਜਿਵੇਂ ਆਪਣੇ ਪਾਪਾ ਦਾ ਉਹਨੇ ਸਵਾਲ ਹੀ ਨਹੀਂ ਸੁਣਿਆ ਸੀ। ਪੁੱਛਣ ਲੱਗੀ, "ਮਾਂ ਕੁਛ ਆਖਦੀ ਸੀ?" "ਆਖਦੀ ਸੀ, ਵੱਧ ਨਹੀਂ ਤਾਂ ਇੱਕ ਦੋ ਦਿਨਾਂ ਲਈ ਊਸ਼ਾ ਨੂੰ ਲੈ ਆਇਓ।" "ਪਾਪਾ, ਤੁਸੀਂ ਮੇਰਾ ਵਿਆਹ ਕਿਉਂ ਕਰ ਦਿੱਤਾ ਸੀ?" ਇਕਾਇਕ ਊਸ਼ਾ ਨੇ ਜਦੋਂ ਪੁੱਛਿਆ, ਮਾਸਟਰ ਮਦਨ ਲਾਲ ਨੂੰ ਜਿਵੇਂ ਗੱਲ ਦੀ ਸਮਝ ਨਾ ਆਈ। ਓਪਰਾ ਜਿਹਾ ਹਾਸਾ ਹੱਸ ਕੇ ਆਖਣ ਲੱਗਿਆ, "ਕੁੜੀਆਂ ਦਾ ਵਿਆਹ ਤਾਂ ਕਰਨਾ ਈ ਹੁੰਦਾ। ਤੇਰੀ ਮਾਂ ਨੇ ਇਹ ਪੈਸੇ ਵੀ ਭੇਜੇ ਨੇ, ਲੈ ਲਈਂ ਕੁਛ।" ਬਟੂਏ 'ਚੋਂ ਦਸ-ਦਸ ਦੇ ਦੋ ਨੋਟ ਕੱਢ ਕੇ ਊਸ਼ਾ ਨੂੰ ਫੜਾਉਂਦਿਆਂ ਮਾਸਟਰ ਮਦਨ ਲਾਲ ਨੇ ਆਖਿਆ। "ਮੇਰੇ ਕੋਲ ਹੈ ਸਭ ਕੁਝ," ਆਖ ਊਸ਼ਾ ਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਛੋਟੀ ਹੁੰਦੀ ਤਾਂ ਲੜ-ਲੜ ਕੇ ਲੈਂਦੀ ਹੁੰਦੀ ਸੀ। ਕੋਈ ਨਾ, ਰੱਖ ਲੈ ਫਿਰ ਵੀ। "ਪਾਪਾ, ਤੁਸੀਂ ਆਪਣੇ ਲੜਕੇ ਬਹੁਤੀਆਂ ਪੜ੍ਹੀਆਂ ਲੜਕੀਆਂ ਨਾਲ ਵਿਆਹੋਗੇ ਜਾਂ ਘੱਟ ਪੜ੍ਹੀਆਂ ਨਾਲ?" ਇਕਾਇਕ ਊਸ਼ਾ ਨੇ ਪੁੱਛਿਆ। "ਅਸੀਂ ਆਪਣੇ ਲੜਕੇ ਜਿਵੇਂ ਤੂੰ ਆਖੇਂਗੀ।"
ਮਾਸਟਰ ਮਦਨ ਲਾਲ ਨੇ ਊਸ਼ਾ ਦੀ ਮੇਰ-ਤੇਰ ਵਾਲੀ ਗੱਲ 'ਤੇ ਹੱਸਦਿਆਂ ਆਖਿਆ। ਆਪਣੇ ਕਮਰੇ 'ਚੋਂ ਉੱਠ ਕੇ ਭਗੀਰਥ ਵੀ ਆ ਰਿਹਾ ਸੀ। ਮਾਸਟਰ ਮਦਨ ਲਾਲ, ਊਸ਼ਾ ਦਾ ਪਾਪਾ, ਉਹਨੂੰ ਮਿਲਣ ਲਈ ਉੱਠ ਕੇ ਖੜ੍ਹਾ ਹੋਣ ਵਾਲਾ ਹੀ ਸੀ ਕਿ ਉਹ ਗੁਸਲਖ਼ਾਨੇ ਵੱਲ ਮੁੜ ਗਿਆ। ਇਹ ਦੇਖ ਲਓ ਪਿਓ ਦੀ ਧੀ ਦਾ, ਜਿਵੇਂ ਗੱਲਾਂ ਦਾ ਸਿਲਸਿਲਾ ਹੀ ਟੁੱਟ ਗਿਆ। ਭਗੀਰਥ ਦੇ ਇਉਂ ਪਾਸਾ ਵੱਟ ਕੇ ਲੰਘ ਜਾਣ ਵਾਲੀ ਗੱਲ ਦੋਵੇਂ ਜਿਵੇਂ ਇੱਕ ਦੂਜੇ ਤੋਂ ਛੁਪਾ ਰਹੇ ਸਨ। "ਹਾਂ ਸੱਚ, ਤੇਰੀ ਸਹੇਲੀ ਸੀ ਨਾ ਬੀਬੋ, ਉਹਦਾ ਵਿਆਹ ਐ ਏਸ ਪੂਰਨਮਾਸੀ ਦਾ। ਆਖਦੀ ਸੀ ਮਾਸਟਰ ਜੀ ਊਸ਼ਾ ਨੂੰ ਆਖਿਓ ਜ਼ਰੂਰ ਆਵੇ। ਨਾਲੇ ਨਿਹੋਰਾ ਕਰਦੀ ਸੀ, ਅਖੇ ਜਿੱਦਣ ਦੀ ਊਸ਼ਾ ਵੱਡੀ ਅਫ਼ਸਰਨੀ ਬਣ ਗਈ ਐ, ਪਿੰਡ ਵਾਲਿਆਂ ਨੂੰ ਤਾਂ ਉੱਕਾ ਈ ਭੁੱਲ ਗਈ ਐ। ਕਹਿੰਦੀ ਸੀ ਭਗੀਰਥ ਨੂੰ ਵੀ ਨਾਲ ਲੈ ਕੇ ਆਵੇ। ਉਸਦਾ ਅਜੇ ਐਸ ਪੂਰਨਮਾਸੀ ਨੂੰ ਵਿਆਹ ਐ। ਮੈਨੂੰ ਤਾਂ ਲੱਗਦੈ ਜਿਵੇਂ ਸਦੀਆਂ ਹੋ ਗਈਆਂ ਮੈਨੂੰ ਪਿੰਡੋਂ ਆਈ ਨੂੰ। ਜਿਵੇਂ ਪਿੰਡ ਪਤਾ ਨਹੀਂ ਕਿੱਡਾ ਕੁ ਗਾਹਾਂ ਲੰਘ ਗਿਆ ਹੋਊ। ਲੋਕ ਜਿਵੇਂ ਪਤਾ ਨਹੀਂ ਕਿੱਥੇ ਚਲੇ ਗਏ ਹੋਣਗੇ ਤੇ ਕਦੇ-ਕਦੇ ਤਾਂ ਮੈਨੂੰ ਲੱਗਦਾ ਹੁੰਦੈ ਜਿਵੇਂ ਮੈਂ ਹਮੇਸ਼ਾ-ਹਮੇਸ਼ਾ ਤੋਂ ਇੱਥੇ ਹੀ ਇਉਂ ਈ ਰਹਿ ਰਹੀ ਆਂ, ਜਿਵੇਂ ਮੈਂ ਆਪਣੀਓਂ ਦਾਦੀ ਹੋਵਾਂ।" ਊਸ਼ਾ ਇਉਂ ਗੱਲਾਂ ਕਰ ਰਹੀ ਸੀ ਜਿਵੇਂ ਬਰੜਾ ਰਹੀ ਹੋਵੇ। ਗੁਸਲਖ਼ਾਨੇ ਵਿੱਚੋਂ ਹੋ ਕੇ ਭਗੀਰਥ ਆ ਰਿਹਾ ਸੀ। ਉਸ ਨੇ ਝੁਕ ਕੇ ਮਾਸਟਰ ਮਦਨ ਲਾਲ ਦੇ ਗੋਡੀਂ ਹੱਥ ਲਾਏ। ਮਾਸਟਰ ਮਦਨ ਲਾਲ ਗਦਗਦ ਹੋ ਗਿਆ, ਏਡਾ ਵੱਡਾ ਅਫ਼ਸਰ ਉਹਦੇ ਗੋਡੀਂ ਹੱਥ ਲਾ ਰਿਹੈ। ਏਡਾ ਵੱਡਾ ਅਫ਼ਸਰ ਉਹਦੇ ਘਰ ਢੁੱਕਿਆ ਸੀ। ਏਡਾ ਵੱਡਾ ਅਫ਼ਸਰ ਉਹਦੇ ਰਿਸ਼ਤੇਦਾਰ ਸੀ, ਉਹਦਾ ਜਵਾਈ ਸੀ। "ਰਾਜ਼ੀ-ਖ਼ੁਸ਼ੀ ਓਂ?" ਮਾਸਟਰ ਮਦਨ ਲਾਲ ਨੇ ਅਸ਼ੀਰਵਾਦ ਦੇਣ ਵਾਂਗ ਪੁੱਛਿਆ। "ਠੀਕ ਹਾਂ ਦੇਵੀ ਜੀ, ਆ ਗਏ ਨੂੰ ਕੁਝ ਖਾਣ-ਪੀਣ ਨੂੰ ਨਹੀਂ ਦੇਈਂਦਾ?" ਭਗੀਰਥ ਨੇ ਪਹਿਲੀ ਗੱਲ ਮਾਸਟਰ ਮਦਨ ਲਾਲ ਤੇ ਦੂਜੀ ਊਸ਼ਾ ਨੂੰ ਆਖੀ। ਊਸ਼ਾ ਚੌਂਕੀ। ਉਹ ਆਪਣੇ ਪਾਪਾ ਨੂੰ ਚਾਹ-ਪਾਣੀ ਪੁੱਛਣਾ ਹੀ ਭੁੱਲ ਗਈ ਸੀ। ਰਸੋਈ 'ਚ ਜਾਣ ਲਈ ਜਦੋਂ ਉੱਠਣ ਲੱਗੀ ਤਾਂ ਭਗੀਰਥ ਨੇ ਹੱਥ ਦੇ ਇਸ਼ਾਰੇ ਨਾਲ ਰੋਕ ਕੇ ਆਖਿਆ, "ਤੁਸੀਂ ਬੈਠੋ, ਮੈਂ ਆਖ ਦਿੰਨਾਂ ਨੌਕਰ ਨੂੰ।" ਤੇ ਉੱਠ ਕੇ ਅੰਦਰ ਚਲਿਆ ਗਿਆ। ਮਾਸਟਰ ਮਦਨ ਲਾਲ ਨੂੰ ਲੱਗਿਆ ਕਿੰਨਾ ਅੱਛਾ ਸੀ ਉਹਦਾ ਜਵਾਈ। ਪਰ ਊਸ਼ਾ ਜਾਣਦੀ ਸੀ, ਚਾਹ ਤਾਂ ਬਹਾਨਾ ਸੀ ਇੱਥੋਂ ਉੱਠ ਜਾਣ ਦਾ। ਮਾਸਟਰ ਮਦਨ ਲਾਲ ਦੇ ਉੱਥੇ ਬੈਠਦਿਆਂ ਲੋਕਾਂ ਦੇ ਘਰੋਂ ਦੀਵਾਲੀ ਦੀਆਂ ਸ਼ੁਭ ਇੱਛਾਵਾਂ ਦੇ ਨਾਲ ਜਦੋਂ ਫਲਾਂ ਦੀਆਂ ਟੋਕਰੀਆਂ ਤੇ ਮਠਿਆਈਆਂ ਦੇ ਡੱਬੇ ਆਉਣ ਲੱਗੇ ਤਾਂ ਉਹਨੂੰ ਪਿੰਡੋਂ ਆਪਣੇ ਲਿਆਂਦੇ ਲੱਡੂ ਐਵੇਂ ਜਿਹੇ ਲੱਗੇ। ਫਿਰ ਨੌਕਰ ਚਾਹ ਦੇ ਨਾਲ ਵੱਡੀ ਸਾਰੀ ਪਲੇਟ ਭਰ ਕੇ ਖੋਏ ਦੀ ਮਿਠਾਈ ਦੀ ਲੈ ਆਇਆ ਤਾਂ ਮਾਸਟਰ ਮਦਨ ਨੇ ਊਸ਼ਾ ਦੇ ਆਖਣ ਉੱਤੇ ਵੀ ਸਿਰਫ਼ ਚਾਹ ਹੀ ਪੀਤੀ, ਮਠਿਆਈ ਨਹੀਂ ਲਈ। ਮਠਿਆਈ ਖਾਣਾ ਉਹਨੂੰ ਬੱਸ ਚੰਗਾ ਜਿਹਾ ਨਹੀਂ ਲੱਗਿਆ ਤੇ ਉਹ ਝੱਟ ਹੀ ਜਾਣ ਲਈ ਤਿਆਰ ਵੀ ਹੋ ਗਿਆ। "ਪਾਪਾ ਚੱਲੇ ਨੇ," ਊਸ਼ਾ ਨੇ ਅੰਦਰ ਆ ਕੇ ਬਿਸਤਰੇ 'ਤੇ ਲੇਟ ਕੇ ਅਖ਼ਬਾਰ ਪੜ੍ਹ ਰਹੇ ਭਗੀਰਥ ਨੂੰ ਦੱਸਿਆ। "ਚੰਗਾ," ਉਸ ਨੇ ਉਸੇ ਤਰ੍ਹਾਂ ਅਖ਼ਬਾਰ ਪੜ੍ਹਦੇ ਨੇ ਉੱਤਰ ਦਿੱਤਾ। ਇੱਕ ਪਲ ਉਹ ਖੜ੍ਹੀ ਉਸ ਵੱਲ ਦੇਖਦੀ ਰਹੀ ਤੇ ਫਿਰ ਵਾਪਸ ਆ ਕੇ ਮਾਸਟਰ ਮਦਨ ਲਾਲ, ਆਪਣੇ ਪਾਪਾ ਨੂੰ ਆਖਣ ਲੱਗੀ, "ਉਹ ਤਾਂ ਸੌਂ ਗਏ ਨੇ।"
ਸਾਹਮਣੇ ਖਾਣੇ ਵਾਲੀ ਮੇਜ਼ 'ਤੇ ਫਲਾਂ ਦੀਆਂ ਟੋਕਰੀਆਂ, ਮਠਿਆਈਆਂ ਦੇ ਡੱਬੇ ਵੱਲ ਊਸ਼ਾ ਦਾ ਧਿਆਨ ਗਿਆ। ਮਨ ਕੀਤਾ ਇੱਕ ਟੋਕਰੀ ਵਿੱਚ ਕੁਝ ਚੰਗੇ-ਚੰਗੇ ਫਲ ਤੇ ਮਠਿਆਈਆਂ ਪਾ ਕੇ ਉਹ ਆਪਣੇ ਭਰਾਵਾਂ ਲਈ ਦੇ ਦੇਵੇ, ਪਰ ਹੌਸਲਾ ਨਹੀਂ ਪਿਆ। ਹੋ ਸਕਦਾ ਉਸ ਦੇ ਆਖਣ 'ਤੇ ਉਸ ਦੇ ਪਾਪਾ ਲੈ ਕੇ ਵੀ ਨਾ ਜਾਣ। ਉਂਜ ਹੀ ਬੱਸ ਉਸ ਦਾ ਜੀਅ ਕੀਤਾ ਸੀ। ਆਪਣੇ ਪਾਪਾ ਨੂੰ ਉਹ ਗੇਟ ਤੱਕ ਛੱਡਣ ਆਈ। ਜਾਣ ਵੇਲੇ ਪਾਪਾ ਨੇ ਉਹਦਾ ਸਿਰ ਪਲੋਸਿਆ ਤੇ ਪਤਾ ਨਹੀਂ ਕਿਉਂ ਇਸ ਵੇਲੇ ਮਾਸਟਰ ਮਦਨ ਲਾਲ ਨੂੰ ਉਹ ਆਪਣੀ ਉਮਰ ਤੋਂ ਵੀ ਛੋਟੀ ਲੱਗੀ ਤੇ ਪਹਿਲੀ ਵਾਰੀ ਮਾਸਟਰ ਮਦਨ ਲਾਲ ਨੂੰ ਲੱਗਿਆ ਕਿ ਉਸਨੇ ਚੰਗੇ ਵਰ-ਘਰ ਦੇ ਲਾਲਚ ਵਿੱਚ ਊਸ਼ਾ ਦਾ ਬਹੁਤ ਛੋਟੀ ਜਿਹੀ ਦਾ ਹੀ ਵਿਆਹ ਕਰ ਦਿੱਤਾ। ਕਿੰਨਾ ਚਿਰ ਗੇਟ ਕੋਲ ਖਲੋਤੀ ਉਹ ਆਪਣੇ ਪਾਪਾ ਨੂੰ ਜਾਂਦੇ ਦੇਖਦੀ ਰਹੀ। ਪਤਾ ਸੀ ਬੱਸ ਦੇ ਅੱਡੇ ਤੱਕ ਉਹ ਪੈਦਲ ਹੀ ਜਾਏਗਾ। ਪਾਪਾ ਜਦੋਂ ਸੜਕ ਪਾਰ ਕਰਕੇ ਹਸਪਤਾਲ ਲੰਘ ਕੇ ਭੀੜ ਵਿੱਚ ਗੁੰਮ ਹੋ ਗਿਆ ਤਾਂ ਉਹ ਵਾਪਸ ਪਰਤੀ। "ਚਲਿਆ ਗਿਆ ਤੇਰਾ ਪਾਪਾ?" ਭਗੀਰਥ ਨੇ ਅਖ਼ਬਾਰ ਪਰ੍ਹਾਂ ਰੱਖ ਕੇ ਪੁੱਛਿਆ। "ਹਾਂ, ਚਲਿਆ ਗਿਆ ਮੇਰਾ ਪਾਪਾ," ਊਸ਼ਾ ਨੇ ਜਵਾਬ ਦਿੱਤਾ। "ਚਪੜਾਸੀ ਮੋਮਬੱਤੀਆਂ, ਹੱਟੜੀ 'ਤੇ ਲੱਛਮੀ ਦੀ ਤਸਵੀਰ ਵਾਲਾ ਕੈਲੰਡਰ ਲੈ ਕੇ ਆ ਗਿਆ, ਜਦੋਂ ਤੂੰ ਆਪਣੇ ਪਾਪਾ ਕੋਲ ਬੈਠੀ ਸੀ। ਆਥਣੇ ਮੰਦਰ ਚੱਲੋਗੇ?" "ਕਾਹਦੇ ਲਈ?" "ਕਾਲੀ ਮਾਂ ਨੂੰ ਨਮਸਕਾਰ ਕਰਕੇ ਆਵਾਂਗੇ।" "ਕਾਲੀ ਮਾਂ ਤੋਂ ਕੀ ਮੰਗਣਾ? ਔਰਤਾਂ ਤਾਂ ਮੰਦਰ ਹਮੇਸ਼ਾ ਸੌਦੇਬਾਜ਼ੀ ਲਈ ਜਾਂਦੀਆਂ ਨੇ। ਹੇ ਕਾਲੀ ਮਾਂ, ਇਹ ਕਰ ਦੇ, ਉਹ ਕਰ ਦੇ, ਮੈਂ ਇਹ ਚੜ੍ਹਾਊਂਗੀ, ਉਹ ਚੜ੍ਹਾਊਂਗੀ। ਮੈਂ ਆਪਣੇ ਲਈ ਤਾਂ ਕੁਝ ਨਹੀਂ ਮੰਗਣ ਜਾਣਾ।" "ਜੇ ਮੇਰੇ ਲਈ ਵੀ ਕੁਝ ਮੰਗੇਂਗੀ, ਉਹ ਵੀ ਤਾਂ ਆਪਣੇ ਲਈ ਹੀ ਮੰਗ ਰਹੀ ਹੋਵੇਂਗੀ।" "ਬੱਸ ਇਹ ਮੰਗਾਂਗੀ ਕਿ ਮੇਰੀ ਉਮਰ ਵੀ ਤੁਹਾਨੂੰ ਲੱਗ ਜੇ।" ਊਸ਼ਾ ਨੇ ਉਤੇਜਨਾ ਨਾਲ ਆਖਿਆ। "ਔਰਤਾਂ ਬੜੀਆਂ ਪੌਲੀਟੀਸ਼ਨਜ਼ ਹੁੰਦੀਆਂ ਨੇ। ਤੈਨੂੰ ਪਤੈ ਇਉਂ ਕਿਸੇ ਦੀ ਉਮਰ ਕਿਸੇ ਹੋਰ ਨੂੰ ਲੱਗਦੀ ਨਹੀਂ ਹੁੰਦੀ, ਤਦੇ ਇਹ ਆਖੀ ਜਾਂਦੀ ਐਂ।" "ਮੈਂ ਕਸਮ ਖਾ ਕੇ ਆਖਦੀ ਆਂ।" ਊਸ਼ਾ ਕੁਝ ਆਖਣ ਲੱਗੀ ਸੀ, ਪਰ ਅੱਗੋਂ ਚੁੱਪ ਕਰ ਗਈ। "ਆਹ ਲੈ ਮੇਰੀ ਅਲਮਾਰੀ ਵਿਚਲੇ ਸੇਫ਼ ਦੀ ਚਾਬੀ। ਉਸ ਵਿੱਚ ਇੱਕ ਲੈਦਰ ਦਾ ਬਰੀਫ਼ਕੇਸ ਪਿਐ, ਉਹ ਲਿਆ।" ਭਗੀਰਥ ਨੇ ਉਸ ਨੂੰ ਚਾਬੀ ਫੜਾਉਂਦਿਆਂ ਆਖਿਆ। ਊਸ਼ਾ ਜਾ ਕੇ ਲੈਦਰ ਦਾ ਬਰੀਫ਼ਕੇਸ ਲੈ ਆਈ। "ਬੈਠ ਜਾ।" ਬਰੀਫ਼ਕੇਸ ਫੜ ਕੇ ਭਗੀਰਥ ਨੇ ਉਸ ਨੂੰ ਕੋਲ ਪਈ ਕੁਰਸੀ ਉੱਪਰ ਬੈਠਣ ਦਾ ਇਸ਼ਾਰਾ ਕੀਤਾ। ਊਸ਼ਾ ਬੈਠ ਗਈ। ਭਗੀਰਥ ਨੇ ਲੈਦਰ ਦਾ ਬਰੀਫ਼ਕੇਸ ਖੋਲ੍ਹਿਆ। ਇੱਕ ਢੇਰ ਚਿੱਠੀਆਂ ਦਾ ਤੇ ਕੁਝ ਤਸਵੀਰਾਂ ਉਸ ਵਿੱਚੋਂ ਕੱਢ ਕੇ ਆਪਣੇ ਕੋਲ ਬੈੱਡ ਉੱਪਰ ਰੱਖ ਲਈਆਂ। ਫਿਰ ਇੱਕ-ਇੱਕ ਕਰਕੇ ਉਸਨੇ ਸਭ ਤਸਵੀਰਾਂ ਊਸ਼ਾ ਨੂੰ ਵਿਖਾਈਆਂ। "ਕੈਸੀ ਲੱਗਦੀਆਂ ਨੇ ਇਹ ਲੜਕੀਆਂ ਤੈਨੂੰ?" ਆਖ਼ਰ ਵਿੱਚ ਉਸਨੇ ਪੁੱਛਿਆ। ਸਾਰੀਆਂ ਤਸਵੀਰਾਂ ਨੂੰ ਇੱਕ-ਇੱਕ ਵਾਰੀ ਦੁਬਾਰਾ ਤੋਂ ਦੇਖਣ ਤੋਂ ਬਾਅਦ ਊਸ਼ਾ ਨੇ ਕਿਹਾ, "ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਚਿੱਠੀ ਵੀ ਪੜ੍ਹ।" ਇੱਕ ਚਿੱਠੀ ਊਸ਼ਾ ਨੂੰ ਫੜਾਉਂਦਿਆਂ ਭਗੀਰਥ ਨੇ ਆਖਿਆ। ਚਿੱਠੀ ਹੱਥ 'ਚ ਫੜੀ ਇੱਕ ਵਾਰੀ ਉਹ ਭਗੀਰਥ ਵੱਲ ਝਾਕੀ ਤੇ ਫਿਰ ਚਿੱਠੀ ਪੜ੍ਹਨ ਲੱਗੀ। ਲਿਖਿਆ ਸੀ।
ਮੇਰੇ ਦੇਵ, ਲੱਗਦਾ ਮੇਰਾ ਤੇਰੇ ਨਾਲ ਰਿਸ਼ਤਾ ਸਿਰਫ਼ ਏਸੇ ਜਨਮ ਦਾ ਨਹੀਂ, ਬਹੁਤ ਜਨਮਾਂ ਦਾ ਹੈ। ਇਹ ਰਿਸ਼ਤਾ ਸ਼ਾਇਦ ਉਦੋਂ ਤੋਂ ਸ਼ੁਰੂ ਹੋ ਗਿਆ ਸੀ ਜਦੋਂ ਮੈਂ ਗੰਗਾ ਸਾਂ ਤੇ ਤੂੰ ਭਗੀਰਥ ਤਪੀਸਰ। ਇਹ ਪਿਛਲੇ ਜਨਮਾਂ ਦੀ ਸਾਂਝ ਹੀ ਹੈ ਕਿ ਸਾਰੀ ਦੁਨੀਆ ਵਿੱਚੋਂ ਮੈਂ ਤੈਨੂੰ ਤੇ ਤੂੰ ਮੈਨੂੰ ਲੱਭਿਆ ਹੈ। ਜਾਣਦੀ ਹਾਂ, ਘਰ ਦੇ ਨਹੀਂ ਮੰਨਣਗੇ, ਪਰ ਛੋਟੇ-ਵੱਡੇ ਘਰ ਦਾ ਫ਼ਰਕ ਤਾਂ ਕੀ? ਦਮਯੰਤੀ ਨੇ ਆਪਣੇ ਪਿਆਰ ਲਈ ਦੇਵਤਿਆਂ ਤੱਕ ਨੂੰ ਠੁਕਰਾ ਦਿੱਤਾ ਸੀ। ਬੱਸ ਤੂੰ ਕੰਪੀਟੀਸ਼ਨ 'ਚੋਂ ਲੰਘ ਜਾ, ਫਿਰ ਤਾਂ ਆਪਾਂ ਬੱਦਲਾਂ 'ਚ ਵੀ ਆਲ੍ਹਣਾ ਪਾ ਸਕਦੇ ਹਾਂ। ਜ਼ਿੰਦਗੀ ਦਾ ਉਹ ਦਿਨ ਮੈਨੂੰ ਵਿਅਰਥ ਲੱਗਦਾ ਜਿਸ ਦਿਨ ਵਿੱਚੋਂ ਮੈਂ ਤੇਰੀ ਹੋਂਦ ਮਨਫ਼ੀ ਕਰਕੇ ਸੋਚਦੀ ਹਾਂ। ਤੇਰੇ ਇਮਤਿਹਾਨ ਲਈ ਬਹੁਤ ਸਾਰੀਆਂ ਸ਼ੁਭ-ਇੱਛਾਵਾਂ ਤੇ ਤੇਰੇ ਲਈ ਬਹੁਤ ਸਾਰਾ ਪਿਆਰ ਭੇਜਦੀ ਹਾਂ। ਮੈਂ ਹਾਂ ਸਦਾ-ਸਦਾ ਤੇਰੀ ਆਸ਼ਾ। ਚਿੱਠੀ ਪੜ੍ਹਦਿਆਂ ਊਸ਼ਾ ਦੇ ਹੱਥ ਕੰਬਣ ਲੱਗ ਪਏ ਸਨ ਤੇ ਬੋਲ ਵੀ। ਚਿੱਠੀ ਮੰਗਾ ਕੇ ਉਹ ਭਗੀਰਥ ਵੱਲ ਝਾਕੀ। ਭਗੀਰਥ ਨੇ ਉਹ ਚਿੱਠੀ ਉਸ ਤੋਂ ਲੈ ਕੇ ਬਾਕੀ ਚਿੱਠੀਆਂ ਵਿੱਚ ਰੱਖ ਦਿੱਤੀ। "ਇਹ ਲੜਕੀ ਕਾਲਜ ਵਿੱਚ ਮੇਰੀ ਜਮਾਤਣ ਸੀ।" ਭਗੀਰਥ ਨੇ ਆਪ ਹੀ ਗੱਲ ਛੋਹੀ। "ਫੇਰ?" ਊਸ਼ਾ ਨੇ ਉਤਸੁਕਤਾ ਨਾਲ ਪੁੱਛਿਆ। "ਇਹਦੀ ਖਾਤਰ ਮੈਂ ਇੰਨਾ ਪੜ੍ਹਿਆ, ਇੰਨਾ ਪੜ੍ਹਿਆ ਕਿ ਸਿਹਤ ਵੀ ਖ਼ਰਾਬ ਹੋ ਗਈ। ਉਸ ਸਾਲ ਕੰਪੀਟੀਸ਼ਨ ਵੀ ਨਾ ਦੇ ਸਕਿਆ ਤੇ ਅਗਲੇ ਸਾਲ ਕੰਪੀਟੀਸ਼ਨ ਦੇ ਰਿਜ਼ਲਟ ਨਿਕਲਣ ਤੋਂ ਪਹਿਲਾਂ ਹੀ ਇਹ ਬਾਹਰੋਂ ਆਏ ਕਿਸੇ ਲੜਕੇ ਨਾਲ ਵਿਆਹ ਕਰਵਾ ਕੇ ਅਮਰੀਕਾ ਚਲੀ ਗਈ।" ਪਲ ਦੋ ਪਲ ਲਈ ਊਸ਼ਾ ਜਿਵੇਂ ਅਮਰੀਕਾ ਪਹੁੰਚ ਗਈ, ਆਸ਼ਾ ਨੂੰ ਉਲਾਂਭਾ ਦੇਣ। ਕਦੇ ਇਉਂ ਵੀ ਕਰੀਦਾ? ਇੱਕ ਮਨ ਹੋਇਆ ਸੀ ਇਹ ਖ਼ਤ ਤੇ ਇਹ ਤਸਵੀਰਾਂ ਉਹਦੇ ਪਤੀ ਦੇਵ ਨੂੰ ਭੇਜ ਦਿਆਂ, ਆਪਣੇ ਵੱਲੋਂ ਪ੍ਰੈਜ਼ੈਂਟ ਦੇ ਤੌਰ 'ਤੇ। ਫਿਰ ਸੋਚਿਆ, ਜੇ ਉਹਦੇ ਪਤੀ ਨੇ ਉਹਨੂੰ ਛੱਡ ਵੀ ਦਿੱਤਾ, ਮੇਰਾ ਇਸ ਨਾਲ ਕੀ ਸਰਜੂਗਾ? ਸੋ ਇਹ ਹੁੰਦੀਆਂ ਨੇ ਔਰਤਾਂ, ਇਹ ਹੁੰਦੇ ਨੇ ਉਹਨਾਂ ਦੇ ਕਸਮਾਂ ਵਾਅਦੇ, ਇਹ ਹੁੰਦਾ ਉਹਨਾਂ ਦਾ ਪਿਆਰ ਮੁਹੱਬਤ। ਮੈਂ ਕਹਿਨਾਂ ਸਭ ਝੂਠ ਬਕਵਾਸ, ਨਿਰੀ ਪੌਲੀਟਿਕਸ ਹੁੰਦਾ। ਇਹ ਆਖਦਿਆਂ ਉਹ ਸਭ ਤਸਵੀਰਾਂ ਤੇ ਖ਼ਤ ਭਗੀਰਥ ਨੇ ਮੁੜ ਉਸੇ ਲੈਦਰ ਦੇ ਬਰੀਫ਼ਕੇਸ 'ਚ ਪਾ ਦਿੱਤੇ। ਜ਼ਿੱਪ ਬੰਦ ਕਰਕੇ ਉਹਨੂੰ ਫੜਾਉਂਦਿਆਂ ਬੋਲਿਆ, "ਇਹਨੂੰ ਉੱਥੇ ਹੀ ਰੱਖ ਦੇ।" ਚਿੱਠੀਆਂ ਤੇ ਤਸਵੀਰਾਂ ਵਾਲਾ ਲੈਦਰ ਦਾ ਬਰੀਫ਼ਕੇਸ ਅਲਮਾਰੀ ਦੇ ਸੇਫ਼ ਵਿੱਚ ਰੱਖ ਕੇ ਚਾਬੀ ਭਗੀਰਥ ਨੂੰ ਫੜਾਉਂਦਿਆਂ ਊਸ਼ਾ ਨੂੰ ਲੱਗਿਆ ਜਿਵੇਂ ਇਸ ਘਰ ਵਿੱਚ ਉਹ ਇਕੱਲੀ ਔਰਤ ਨਹੀਂ, ਆਸ਼ਾ ਵੀ ਹੈ। ਉਸ ਦਾ ਮਨ ਕੀਤਾ ਕਿ ਅੱਜ ਉਹਨੂੰ ਮਾਸਟਰ ਮਦਨ ਲਾਲ, ਆਪਣੇ ਪਾਪਾ ਦੇ ਨਾਲ ਕੁਝ ਦਿਨਾਂ ਲਈ ਆਪਣੇ ਪਿੰਡ ਚਲੀ ਜਾਣਾ ਚਾਹੀਦਾ ਸੀ। ਉਹ ਤੌਲੀਆ ਲੈ ਕੇ ਨਹਾਉਣ ਚਲੀ ਗਈ। ਬਾਥਰੂਮ ਦਾ ਬਾਰ ਬੰਦ ਕਰਕੇ, ਨਲਕਾ ਛੱਡ ਕੇ ਕਿੰਨਾ ਚਿਰ ਨਲਕੇ ਨੂੰ ਹੱਥ ਪਾਈ ਕੁਝ ਸੋਚਦੀ ਖੜ੍ਹੀ ਰਹੀ। ਬਾਲਟੀ ਭਰ ਕੇ ਪਾਣੀ ਉੱਪਰ ਦੀ ਡੁੱਲ੍ਹੀ ਜਾ ਰਿਹਾ ਸੀ। ਫਿਰ ਕੱਪੜੇ ਲਾਹ ਕੇ ਜਦੋਂ ਕੱਪ ਭਰ ਕੇ ਉਹਨੇ ਪਾਣੀ ਦਾ ਆਪਣੇ ਪਿੰਡੇ ਉੱਤੇ ਪਾਇਆ, ਉਹ ਧਰਬਕ ਕੇ ਜਾਗੀ। ਭੁਲੇਖੇ ਨਾਲ ਉਹਨੇ ਠੰਡੇ ਪਾਣੀ ਦੀ ਥਾਂ ਗਰਮ ਪਾਣੀ ਦਾ ਨਲਕਾ ਖੋਲ੍ਹ ਰੱਖਿਆ ਸੀ।
ਉਹ ਤੱਤੇ ਪਾਣੀ ਦਾ ਕੱਪ ਉਹਨੇ ਆਪਣੇ ਉੱਤੇ ਪਾ ਲਿਆ ਸੀ। ਤੱਤੇ ਪਾਣੀ ਦਾ ਨਲਕਾ ਬੰਦ ਕੀਤਾ, ਬਾਲਟੀ ਵਿੱਚ ਠੰਡਾ ਪਾਣੀ ਛੱਡਿਆ। ਨਹਾਉਂਦਿਆਂ ਉਹਨੂੰ ਯਾਦ ਆਇਆ, ਸਕੂਲ ਵਿੱਚ ਦੂਜੀ ਕਿ ਤੀਜੀ ਜਮਾਤ ਵਿੱਚ ਉਸ ਦੇ ਨਾਲ ਇੱਕ ਕੁੜੀ ਹੁੰਦੀ ਸੀ, ਰੂਪੋ। ਇੱਕ ਵਾਰੀ ਉਸ ਨੇ ਊਸ਼ਾ ਦੀ ਬਹੁਤ ਸੋਹਣੀ ਲਿਖੀ ਗਿੱਲੀ ਲਿਖਾਈ ਵਾਲੀ ਫੱਟੀ ਉੱਤੇ ਹੱਥ ਫੇਰ ਦਿੱਤੇ ਸਨ। ਅੱਖਰ ਸਭ ਜਿਵੇਂ ਜ਼ਖ਼ਮੀ ਹੋ ਗਏ ਸਨ। ਉਹਨਾਂ ਦੇ ਟੁੱਟੇ-ਭੱਜੇ ਫਿੱਸੇ ਜਿਸਮ ਦੇ ਕਾਲੇ ਖ਼ੂਨ ਦੇ ਧੱਬਿਆਂ ਨੇ ਫੱਟੀ ਨੂੰ ਬਹੁਤ ਲਾਚਾਰ ਦਿਸਣ ਲਾ ਦਿੱਤਾ ਸੀ। ਊਸ਼ਾ ਉਸ ਦਿਨ ਬਹੁਤ ਰੋਈ ਸੀ ਤੇ ਉਸ ਨੂੰ ਲੱਗਿਆ ਸੀ ਜਿਵੇਂ ਉਹ ਕੁੜੀ ਆਸ਼ਾ ਸੀ ਤੇ ਉਸ ਦਾ ਉਸ ਦਿਨ ਵਾਂਗ ਹੀ ਰੋਣ ਨੂੰ ਮਨ ਕੀਤਾ। ਪਰ ਅੱਜ ਤਾਂ ਦੀਵਾਲੀ ਦਾ ਦਿਨ ਸੀ, ਰਾਮ ਚੰਦਰ ਜੀ ਬਨਵਾਸ ਤੋਂ ਘਰ ਨੂੰ ਮੁੜੇ ਸਨ। ਅੱਜ ਦਾ ਦਿਨ ਰੋਣ ਦਾ ਦਿਨ ਨਹੀਂ। ਨਹਾ ਕੇ ਉਸਨੇ ਨਵੀਂ ਸਾੜ੍ਹੀ ਬੰਨ੍ਹੀ। ਦੀਵਾਲੀ ਮੁਬਾਰਕ ਆਖਣ ਆਏ ਲੋਕਾਂ ਨਾਲ ਹੱਸ ਕੇ ਰਸਮੀ ਗੱਲਾਂ ਕੀਤੀਆਂ। ਆਥਣੇ ਮੋਮਬੱਤੀਆਂ ਵੀ ਡੰਗੀਆਂ। ਹੱਟੜੀ ਦੇ ਮੂਹਰੇ ਬੈਠ ਕੇ ਲੱਛਮੀ ਦੀ ਪੂਜਾ ਵੀ ਕੀਤੀ। ਪਰ ਅੱਜ ਦੀ ਰਾਤ ਉਹਨੂੰ ਨੀਂਦ ਨਹੀਂ ਆ ਰਹੀ ਸੀ। ਜੇ ਉਹ ਆਪਣੇ ਪਿੰਡ ਨੂੰ ਤੁਰਦੀ, ਉਹਨੂੰ ਲੱਗਦਾ ਕਿ ਰਾਹ ਤਾਂ ਅਮਰੀਕਾ ਨੂੰ ਜਾਂਦਾ ਹੈ। ਜੇ ਉਹ ਅਮਰੀਕਾ ਜਾਣ ਦੀ ਸਲਾਹ ਬਣਾਉਂਦੀ ਤਾਂ ਆਪਣੇ ਪਿੰਡ ਨੂੰ ਜਾਂਦੀ ਡੰਡੀ 'ਤੇ ਤੁਰ ਰਹੀ ਹੁੰਦੀ। ਸਵੇਰੇ ਜਦੋਂ ਉਹ ਜਾਗੀ ਤਾਂ ਉਹ ਬਹੁਤ ਥੱਕ ਟੁੱਟ ਚੁੱਕੀ ਸੀ। ਸਾਰੀ ਰਾਤ ਉਹ ਤੁਰਦੀ ਜੋ ਰਹੀ ਸੀ। ਭਾਗ ਚੌਥਾ। ਅਗਲੀ ਸਵੇਰ ਜਦੋਂ ਉਹ ਜਾਗੀ ਤਾਂ ਉਸ ਨੂੰ ਲੱਗਿਆ ਰਾਤ ਤੁਰਦੀ-ਤੁਰਦੀ ਉਹ ਕਈ ਵਰ੍ਹੇ ਲੰਘ ਗਈ ਸੀ। ਸ਼ਾਇਦ ਇਸੇ ਲਈ ਵਾਲ ਵਾਹੁੰਦਿਆਂ ਉਸ ਨੇ ਸ਼ੀਸ਼ੇ ਵਿੱਚ ਦੇਖਿਆ, ਉਸ ਦੀ ਚੀਰ ਵਿੱਚ ਇੱਕ ਚਿੱਟਾ ਵਾਲ ਦਿਸ ਰਿਹਾ ਸੀ। ਫਿਰ ਉਸ ਨੂੰ ਯਾਦ ਆਇਆ, ਭਗੀਰਥ ਨੇ ਜਿਸ ਦਿਨ ਉਸ ਨੂੰ ਹੱਸਣ ਤੋਂ ਟੋਕਿਆ ਸੀ, ਉਸ ਦਿਨ ਤੋਂ ਉਹ ਹੱਸਣਾ ਭੁੱਲ ਗਈ ਸੀ। ਸ਼ੀਸ਼ੇ ਮੂਹਰੇ ਬੈਠੀ ਨੇ ਉਸ ਨੇ ਹੱਸਣ ਦੀ ਕੋਸ਼ਿਸ਼ ਕੀਤੀ। ਸੱਚਮੁੱਚ ਹੀ ਉਹ ਹੱਸਣਾ ਭੁੱਲ ਗਈ ਸੀ। ਭਗੀਰਥ ਦੇ ਦਫ਼ਤਰ ਜਾਣ ਮਗਰੋਂ ਉਹ ਢੇਰ ਕੱਪੜਿਆਂ ਦਾ ਸਰਫ਼ ਵਿੱਚ ਭਿਉਂ ਕੇ ਬੈਠ ਗਈ ਸੀ। ਸ਼ਿਬੂ ਨੇ ਆਖਿਆ ਸੀ, "ਬੀਬੀ ਜੀ, ਆਜ ਤੋ ਧੋਬੀ ਕੇ ਆਨੇ ਕਾ ਦਿਨ ਹੈ।" ਮਤਲਬ ਸੀ ਕਿ ਹਰ ਚੌਥੇ ਦਿਨ ਧੋਬੀ ਆਉਂਦਾ ਸੀ। ਉਹਨੇ ਅੱਜ ਵੀ ਆਉਣਾ ਸੀ। ਫਿਰ ਉਹ ਅੱਜ ਇੰਨੇ ਕੱਪੜੇ ਕਾਹਦੇ ਲਈ ਧੋਣ ਬੈਠ ਗਈ ਸੀ? ਪਰ ਊਸ਼ਾ ਨੇ ਕੋਈ ਉੱਤਰ ਨਾ ਦਿੱਤਾ। "ਮੈਂ ਧੋ ਦੂੰ?" ਸ਼ਿਬੂ ਨੇ ਘਰ ਇੰਨੇ ਕੱਪੜੇ ਧੋਣ ਦੀ ਗੱਲ ਨਾ ਸਮਝਦਿਆਂ ਪੁੱਛਿਆ। "ਨਹੀਂ," ਆਖ ਉਹਨੇ ਸੰਖੇਪ ਜਿਹਾ ਜਵਾਬ ਦੇ ਕੇ ਗੱਲ ਮੁਕਾ ਦਿੱਤੀ। ਸ਼ਿਬੂ ਨੇ ਦੇਖਿਆ ਬੀਬੀ ਜੀ ਨੇ ਇੰਨੇ ਕੱਪੜੇ ਧੋ-ਧੋ ਕੇ ਸਾਰੀ ਤਾਰ ਭਰ ਦਿੱਤੀ ਸੀ। ਕੱਪੜੇ ਧੋ ਕੇ, ਆਪਣੇ ਹੱਥ-ਪੈਰ ਧੋ ਕੇ ਤੌਲੀਏ ਨਾਲ ਪੂੰਝਦੀ ਜਦੋਂ ਉਹ ਅੰਦਰ ਆਈ ਤਾਂ ਸ਼ਿਬੂ ਨੇ ਪੁੱਛਿਆ, "ਬੀਬੀ ਜੀ, ਚਾਏ ਲਾਊਂ?" ਊਸ਼ਾ ਨੇ ਘੜੀ ਵੱਲ ਦੇਖਿਆ, 11 ਵੱਜ ਗਏ ਸਨ। 11 ਵਜੇ ਉਹ ਚਾਹ ਪੀਂਦੀ ਹੁੰਦੀ ਸੀ। ਹੈਰਾਨੀ ਦੀ ਗੱਲ ਸੀ, ਹਜੇ 11 ਹੀ ਵੱਜੇ ਨੇ। "ਲਿਆ," ਉਸਨੇ ਸੰਖੇਪ ਜਿਹਾ ਉੱਤਰ ਦਿੱਤਾ।
ਜਦੋਂ ਸ਼ਿਬੂ ਚਾਹ ਲੈ ਕੇ ਆਇਆ ਤਾਂ ਉਹ ਭਗੀਰਥ ਦੀ ਅਲਮਾਰੀ ਦੀ ਸੇਫ ਵਿੱਚੋਂ ਕੱਢੀ ਮੁੜ ਆਸ਼ਾ ਦੀਆਂ ਤਸਵੀਰਾਂ ਕੱਢ-ਕੱਢ ਦੇਖ ਰਹੀ ਸੀ। ਸ਼ਿਬੂ ਸਟੂਲ ਉੱਤੇ ਉਹਦੇ ਕੋਲ ਚਾਹ ਰੱਖ ਗਿਆ। ਤਸਵੀਰਾਂ ਪੰਜ-ਚਾਰ ਹੀ ਸਨ, ਪਰ ਘੰਟੇ ਭਰ ਤੋਂ ਉਹ ਉਹਨਾਂ ਨੂੰ ਹੀ ਦੇਖ ਰਹੀ ਸੀ। ਇੰਨਾ-ਇੰਨਾ ਚਿਰ ਲਾ ਕੇ ਉਹ ਹਰ ਤਸਵੀਰ ਵਿੱਚੋਂ ਜਾਂ ਤਸਵੀਰ ਤੋਂ ਪਾਰ ਪਤਾ ਨਹੀਂ ਕੀ ਦੇਖੀ ਜਾ ਰਹੀ ਸੀ। "ਬੀਬੀ ਜੀ, ਸਬਜ਼ੀ ਕੌਣ ਸੀ ਬਣਾਊਂ?" ਸ਼ਿਬੂ ਜਦੋਂ ਪੁੱਛਣ ਆਇਆ ਤਾਂ ਉਸਨੇ ਘੰਟੇ 'ਤੇ ਦੇਖਿਆ, 12:15 ਵੱਜ ਚੁੱਕੇ ਸਨ। ਸਟੂਲ 'ਤੇ ਪਈ-ਪਈ ਚਾਹ ਠੰਡੀ ਹੋ ਗਈ ਸੀ। "ਫਰਿੱਜ 'ਚੋਂ ਲੈ ਕੇ ਜਿਹੜੀ ਮਰਜ਼ੀ ਬਣਾ ਲੈ, ਚਾਹ ਗਰਮ ਕਰਕੇ ਲਾਊਂ।" "ਨਹੀਂ," ਆਖ ਊਸ਼ਾ ਨੇ ਉਸੇ ਠੰਡੀ ਚਾਹ ਦੀਆਂ ਤਿੰਨ-ਚਾਰ ਵੱਡੀਆਂ-ਵੱਡੀਆਂ ਘੁੱਟਾਂ ਭਰੀਆਂ ਤੇ ਕੱਪ ਉਹਨੂੰ ਫੜਾ ਦਿੱਤਾ। ਅਲਮਾਰੀ ਦੇ ਸੇਫ ਵਿੱਚ ਰੱਖਣ ਤੋਂ ਪਹਿਲਾਂ ਜਦੋਂ ਉਸਨੇ ਤਸਵੀਰਾਂ ਨੂੰ ਫੇਰ ਇੱਕ-ਇੱਕ ਵਾਰੀ ਗਹੁ ਨਾਲ ਵੇਖਿਆ ਤਾਂ ਉਸਨੂੰ ਲੱਗਿਆ, ਆਸ਼ਾ ਨੂੰ ਜਿਵੇਂ ਉਹ ਜਾਣਦੀ ਹੈ। "ਤੈਨੂੰ ਇਉਂ ਨਹੀਂ ਸੀ ਕਰਨਾ ਚਾਹੀਦਾ," ਉਸਨੇ ਮਨ ਹੀ ਮਨ ਜਿਵੇਂ ਆਸ਼ਾ ਨੂੰ ਫੇਰ ਆਖਿਆ। ਪਰ ਆਸ਼ਾ ਉਹਨਾਂ ਤਸਵੀਰਾਂ ਵਿੱਚ ਜਿਉਂ ਦੀ ਤਿਉਂ ਹੀ ਮੁਸਕਰਾ ਰਹੀ ਸੀ। ਤਸਵੀਰਾਂ ਅਲਮਾਰੀ ਦੇ ਸੇਫ ਵਿੱਚ ਰੱਖ ਕੇ ਉਸਨੇ ਭਗੀਰਥ ਦਾ ਬਿਸਤਰਾ ਧੁੱਪੇ ਸੁੱਕਣਾ ਪਾਇਆ। ਉਸਦੇ ਮੇਜ਼ 'ਤੇ ਪਏ ਅਖ਼ਬਾਰ, ਰਸਾਲੇ ਝਾੜ ਕੇ ਥਾਂ ਸਿਰ ਟਿਕਾਏ। ਆਪਣੀ ਚੁੰਨੀ ਦੇ ਪੱਲੇ ਨਾਲ ਉਹਨੇ ਕਮਰੇ ਦੀਆਂ ਤਸਵੀਰਾਂ ਪੂੰਝੀਆਂ। ਕਮਰੇ ਦੇ ਬਾਹਰ ਲੱਗੀ ਮਨੀ ਪਲਾਂਟ ਦੀ ਬੇਲ ਵਿੱਚੋਂ ਪੀਲੇ ਪੱਤੇ ਚੁਗੇ ਤੇ ਹੇਠਾਂ ਲਮਕਾਈ ਇੱਕ ਟਾਹਣੀ ਨੂੰ ਉੱਪਰ ਟੰਗਿਆ ਤੇ ਫਿਰ ਬਰਾਂਡੇ ਵਿੱਚ ਕੁਰਸੀ ਡਾਹ ਕੇ ਅਖ਼ਬਾਰ ਪੜ੍ਹਨ ਲੱਗ ਪਈ। ਅਖ਼ਬਾਰ ਪੜ੍ਹਨਾ ਉਹਨੂੰ ਚੰਗਾ ਨਹੀਂ ਸੀ ਲੱਗਦਾ। ਉਸਨੂੰ ਲੱਗਦਾ ਸੀ, ਪਤਾ ਨਹੀਂ ਕਿਉਂ ਅਖ਼ਬਾਰਾਂ ਵਾਲੇ ਭੈੜੀਆਂ-ਭੈੜੀਆਂ ਖ਼ਬਰਾਂ ਹੀ ਛਾਪਦੇ ਨੇ ਜ਼ਿਆਦਾਤਰ। ਕਤਲ, ਐਕਸੀਡੈਂਟ, ਲੜਾਈ-ਝਗੜੇ, ਹਸਪਤਾਲਾਂ ਤੇ ਜਾਂ ਫਿਰ ਵਿਹਲੇ ਲੀਡਰਾਂ ਦੇ ਬੇਮਤਲਬ ਬਿਆਨ। ਕੁਝ ਝੂਠੇ ਇਸ਼ਤਿਹਾਰ ਤੇ ਕੁਝ ਚੀਜ਼ਾਂ ਦੇ ਵਾਧੇ-ਘਟਦੇ ਭਾਅ। ਊਸ਼ਾ ਨੂੰ ਤੇ ਸਗੋਂ ਲੱਗਦਾ ਸੀ ਕਿ ਲੋਕ ਪਤਾ ਨਹੀਂ ਕਾਹਤੋਂ ਤੜਕੇ ਹੀ ਅਖ਼ਬਾਰ ਨੂੰ ਭੇਜਦੇ ਨੇ, ਸਗੋਂ ਜੀਅ ਖ਼ਰਾਬ ਹੁੰਦੈ। ਪਰ ਅੱਜ ਉਹ ਕਿੰਨਾ ਚਿਰ ਆਪ ਹੀ ਅਖ਼ਬਾਰ ਪੜ੍ਹ ਰਹੀ ਸੀ। 1:30 ਵਜੇ ਜਦੋਂ ਭਗੀਰਥ ਖਾਣਾ ਲੈ ਕੇ ਆਇਆ ਸੀ ਤਾਂ ਉਸਨੂੰ ਬੇਧਿਆਨੇ ਅਖ਼ਬਾਰ ਪੜ੍ਹਦੀ ਨੂੰ ਵੇਖ ਕੇ ਆਖਣ ਲੱਗਿਆ, "ਮੇਮ ਸਾਹਬ ਹੁਣ ਪੜ੍ਹੀਆਂ-ਲਿਖੀਆਂ ਔਰਤਾਂ ਦੀ ਰੀਸ ਕਰਨ ਲੱਗ ਪਏ। ਕਈ ਕੰਮ-ਕਾਜ ਸਾਰੇ ਵਿੱਚ ਛੱਡ ਕੇ ਅਖ਼ਬਾਰ ਫੜ ਕੇ ਬੈਠ ਜਾਓ।" ਭਗੀਰਥ ਦੀ ਆਵਾਜ਼ ਨਾਲ ਊਸ਼ਾ ਚੌਂਕੀ। "ਮੈਂ ਅਖ਼ਬਾਰ ਨਹੀਂ ਪੜ੍ਹ ਰਹੀ ਸੀ।" "ਹਾਂ, ਅਖ਼ਬਾਰ ਹੀ ਪੜ੍ਹ ਰਹੀ ਸੀ," ਉਸਨੇ ਕਾਹਲੀ ਵਿੱਚ ਆਖਿਆ। "ਅੱਜ ਸਲਾਦ ਨਹੀਂ ਕੱਟਿਆ?" ਰੋਟੀ ਖਾਣ ਬੈਠੇ ਭਗੀਰਥ ਨੇ ਪੁੱਛਿਆ। "ਸਲਾਦ? ਹਾਂ, ਦੇਖਦੀ ਆਂ," ਆਖਦੀ ਊਸ਼ਾ ਉੱਠ ਕੇ ਰਸੋਈ ਵਿੱਚ ਗਈ। "ਸ਼ਿਬੂ ਸਲਾਦ ਨਹੀਂ ਦਿੱਤਾ?" ਉਸਨੇ ਫੁਲਕਾ ਵੇਲ ਰਹੇ ਸ਼ਿਬੂ ਤੋਂ ਪੁੱਛਿਆ। "ਭੂਲ ਗਿਆ ਮੇਮ ਸਾਹਬ," ਆਖ ਸ਼ਿਬੂ ਇੱਕ ਫੁਲਕਾ ਤਵੇ ਉੱਤੇ ਤੇ ਦੂਸਰਾ ਚਕਲੇ ਉੱਤੇ ਛੱਡ ਕੇ ਫਰਿੱਜ ਵਿੱਚੋਂ ਖੀਰਾ ਤੇ ਟਮਾਟਰ ਲੈਣ ਚਲਿਆ ਗਿਆ। ਫੁਲਕਾ ਥੱਲਦੀ ਊਸ਼ਾ ਨੇ ਦੇਖਿਆ, ਦਾਲ ਵਾਲਾ ਪਤੀਲਾ ਨੰਗਾ ਪਿਆ ਸੀ। ਉਸਨੇ ਢੱਕਿਆ। ਦੁੱਧ ਉਬਾਲਣ ਵੇਲੇ ਉੱਬਲ ਗਿਆ ਸੀ। ਨਵੇਂ ਪੋਣੇ ਨਾਲ ਸਟੋਵ ਵੀ ਤੇ ਸਲੈਬ ਵੀ ਪੂੰਝ ਕੇ ਪੋਣਾ ਸਿੰਕ ਵਿੱਚ ਸੁੱਟਿਆ ਪਿਆ ਸੀ।
ਛੇਤੀ-ਛੇਤੀ ਸਲਾਦ ਕੱਟ ਕੇ ਸ਼ਿੱਬੂ ਅੰਦਰ ਦੇ ਕੇ ਆਇਆ ਸੀ ਤੇ ਗਰਮ ਫੁਲਕਾ ਲੈ ਕੇ ਜਦੋਂ ਊਸ਼ਾ ਗਈ ਤਾਂ ਭਗੀਰਥ ਨੇ ਵਿਹੜੇ ਵਿੱਚ ਸੁੱਕ ਰਹੇ ਕੱਪੜਿਆਂ ਵੱਲ ਇਸ਼ਾਰਾ ਕਰਕੇ ਪੁੱਛਿਆ, "ਕੱਪੜੇ ਅੱਜ ਘਰ ਕਿਉਂ ਧੋਤੇ ਨੇ ਸਾਰੇ?" "ਉਂਜ ਈ ਧੋ ਲਏ," ਊਸ਼ਾ ਨੇ ਜਦੋਂ ਆਖਿਆ ਤਾਂ ਭਗੀਰਥ ਇੱਕ ਪਲ ਦੇਖਦਾ ਰਿਹਾ ਤੇ ਫਿਰ ਰੋਟੀ ਖਾਣ ਵਿੱਚ ਰੁੱਝ ਗਿਆ। "ਸ਼ਿੱਬੂ, ਤੇਰੇ ਘਰ ਕੌਣ-ਕੌਣ ਨੇ?" ਪਹਿਲੀ ਵਾਰ ਊਸ਼ਾ ਨੇ 13-14 ਸਾਲ ਦੇ ਸ਼ਿੱਬੂ ਤੋਂ ਪੁੱਛਿਆ ਸੀ। ਅਸਲ ਵਿੱਚ ਸ਼ੁਰੂ 'ਚ ਹੀ ਭਗੀਰਥ ਨੇ ਉਸ ਨੂੰ ਦੱਸਿਆ ਸੀ ਕਿ ਨੌਕਰਾਂ ਨਾਲ ਬਹੁਤੀ ਗੱਲ ਨਹੀਂ ਕਰੀਦੀ। "ਮੇਮ ਸਾਹਬ, ਮਾਂ ਹੈ, ਬਹਿਨ ਹੈ, ਛੋਟਾ ਭਾਈ ਹੈ," ਸ਼ਿੱਬੂ ਨੇ ਉਦਾਸ ਜਿਹੇ ਚਿਹਰੇ ਨਾਲ ਘਰਦਿਆਂ ਨੂੰ ਯਾਦ ਕਰਕੇ ਦੱਸਿਆ। "ਬਾਪ ਨਹੀਂ?" "ਬਾਪ ਮਰਾ ਹੁਆ ਹੈ, ਮੈਂ ਤੋ ਪੜ੍ਹਤਾ ਥਾ ਜਬ ਬਾਪ ਮਰਾ, ਛੋੜਨਾ ਪੜਾ। ਆਪਣਾ ਘਰ, ਗਾਉਂ, ਮਾਂ, ਬਹਿਨ, ਭਾਈ ਤੈਨੂੰ ਯਾਦ ਨਹੀਂ ਆਉਂਦੇ?" ਗੋਲੀ ਮੂੰਹ ਵਿੱਚ ਪਾਉਂਦਿਆਂ ਊਸ਼ਾ ਨੇ ਪੁੱਛਿਆ। "ਪਹਿਲੇ ਤੋ ਬਹੁਤ ਯਾਦ ਆਤੇ ਥੇ, ਮਗਰ ਜਬ ਸੇ ਆਪ ਆਈ ਹੈਂ, ਅਬ ਤੋ ਨਹੀਂ ਆਤੇ," ਸ਼ਿੱਬੂ ਨੇ ਜਦੋਂ ਆਖਿਆ, ਊਸ਼ਾ ਤ੍ਰਹਿ ਕੇ ਉਸ ਵੱਲ ਝਾਕੀ। "ਮਾਂ ਨੇ ਬੋਲਾ ਥਾ, ਜੋ ਬੀਬੀ ਜੀ ਹੋਤੀ ਹੈਂ, ਵੋ ਮਾਂ ਭੀ ਹੋਤੀ ਹੈ, ਬਹਿਨ ਭੀ, ਇਸੀਲੀਏ ਅਬ ਮੈਂ ਉਨਕੋ ਕਮ ਹੀ ਯਾਦ ਕਰਤਾ ਹੂੰ। ਅੱਛਾ, ਰੋਟੀ ਖਾ ਲਈ ਤੂੰ?" "ਅਭੀ ਨਹੀਂ।" "ਖਾ ਲੈ ਫਿਰ। ਇਹ ਲੈ 2 ਰੁਪਏ, 3 ਤੋਂ 6 ਸਿਨੇਮਾ ਦੇਖ ਆਈਂ। ਸਾਹਿਬ ਆਖਦੇ ਸੀ, ਮਹੀਨੇ ਵਿੱਚ ਦੋ ਪਿਕਚਰਾਂ ਇਹਨੂੰ ਦੇਖ ਲੈਣ ਦਿਆ ਕਰੋ।" "ਮਗਰ ਆਜ ਆਪਕੀ ਤਬੀਅਤ ਠੀਕ ਨਹੀਂ, ਸਿਰ ਦਰਦ ਹੈ ਨਾ, ਕਭੀ ਫਿਰ ਚਲਾ ਜਾਊਂਗਾ," ਸ਼ਿੱਬੂ ਨੇ ਪੈਸੇ ਫੜਦਿਆਂ ਆਖਿਆ। "ਨਹੀਂ, ਅੱਜ ਸਾਹਿਬ ਦੇਰ ਨਾਲ ਆਉਣਗੇ, 5 ਵਜੇ ਪਾਰਟੀ 'ਤੇ ਜਾਣਾ ਉਹਨਾਂ, ਸੋ ਅੱਜ ਤੂੰ ਦੇਖ ਆ।" "ਆਪ ਭੀ ਜਾਏਂਗੀ ਪਾਰਟੀ ਮੇਂ?" "ਨਹੀਂ।" "ਆਪ ਕਿਉਂ ਨਹੀਂ ਜਾਤੀ?" "ਤੂੰ ਆਪਣਾ ਕੰਮ ਕਰ," ਊਸ਼ਾ ਨੇ ਜਦੋਂ ਜ਼ਰਾ ਕੁ ਰੁੱਖੀ ਹੋ ਕੇ ਆਖਿਆ ਤਾਂ ਸ਼ਿੱਬੂ ਚੁੱਪ ਕਰਕੇ ਹੱਥ ਵਿੱਚ ਫੜੇ 2 ਰੁਪਈਆਂ ਵੱਲ ਤੱਕਦਾ ਰਿਹਾ। ਰੋਟੀ ਖਾ ਕੇ, ਭਾਂਡੇ ਮਾਂਜ ਕੇ, ਰਸੋਈ ਧੋ ਕੇ ਸ਼ਿੱਬੂ ਸਿਨੇਮਾ ਦੇਖਣ ਚਲਾ ਗਿਆ। ਹੁਣ ਊਸ਼ਾ ਘਰ ਵਿੱਚ ਬਿਲਕੁਲ ਇਕੱਲੀ ਸੀ। ਪੂਜਾ ਵਾਲੇ ਕਮਰੇ ਵਿੱਚੋਂ ਜਾ ਕੇ ਰੁਮਾਲ ਵਿੱਚ ਵਲ੍ਹੇਟੀ ਉਹ ਸੁਨਹਿਰੀ ਜਿਲਦ ਵਾਲੀ ਗੀਤਾ ਚੁੱਕ ਲਿਆਈ, ਜਿਹੜੀ ਮਾਂ ਨੇ ਉਹਨੂੰ ਵਿਆਹ ਵੇਲੇ ਦਿੱਤੀ ਸੀ। ਉੱਪਰ ਸੰਸਕ੍ਰਿਤ ਦਾ ਸ਼ਲੋਕ, ਹੇਠਾਂ ਹਿੰਦੀ ਵਿੱਚ ਉਹਦੇ ਅਰਥ, ਉਸ ਤੋਂ ਵੀ ਹੇਠਾਂ ਉਸ ਸ਼ਲੋਕ ਦੇ ਮਹਾਤਮ ਵਾਲੀ ਕੋਈ ਕਹਾਣੀ। ਤੇ ਅਖ਼ੀਰ ਵਿੱਚ ਇਹ ਦੱਸਿਆ ਹੋਇਆ ਸੀ ਕਿ ਇਸ ਸ਼ਲੋਕ ਦੇ ਜਾਪ ਕਰਨ ਵਾਲੇ ਨੂੰ, ਇਸ ਦੇ ਪੜ੍ਹਨ ਵਾਲੇ ਨੂੰ ਕਿਹੜੇ ਮਨ ਦੀ ਇੱਛਤ ਦੀ ਫਲ ਦੀ ਪ੍ਰਾਪਤੀ ਹੁੰਦੀ ਹੈ। ਉੜਦੀ ਨਜ਼ਰੀਂ ਉਹ ਸ਼ਲੋਕ, ਅਰਥ, ਕਥਾ ਤੇ ਮਹਾਤਮ ਤੱਕ ਤੱਕਦੀ ਰਹੀ। ਹਰ ਕਥਾ ਪਿੱਛੇ ਫਲ ਦੀ ਪ੍ਰਾਪਤੀ ਤੱਕ ਜਾ ਕੇ ਅਟਕ ਜਾਂਦੀ। ਪੁੱਤਰ, ਧਨ, ਵਿੱਦਿਆ, ਅਹੁਦਾ, ਅਫ਼ਸਰੀ ਤੋਂ ਲੈ ਕੇ ਜਨਮ ਮਰਨ ਦੇ ਸੰਕਟ ਨੂੰ ਕੱਟ ਦੇਣ ਤੱਕ ਦੇ ਮਨ ਇੱਛਤ ਫਲਾਂ ਦਾ ਜ਼ਿਕਰ ਕੀਤਾ ਹੋਇਆ ਸੀ। ਇਹਨਾਂ ਸ਼ਲੋਕਾਂ ਦੇ ਅਰਥਾਂ ਵਾਲੀਆਂ ਕਥਾਵਾਂ ਤੇ ਮਨ ਇੱਛਤ ਫਲਾਂ ਦੀ ਇਸ ਲਿਸਟ ਨਾਲ ਜਿਵੇਂ ਉਹ ਸੰਤੁਸ਼ਟ ਨਹੀਂ ਸੀ। ਉਹ ਕੋਈ ਅਜਿਹਾ ਸ਼ਲੋਕ ਲੱਭ ਰਹੀ ਸੀ ਜਿਹਦੇ ਅਰਥ, ਜਿਹਦੇ ਅਰਥਾਂ ਵਾਲੀ ਕਥਾ ਤੇ ਉਹਦਾ ਮਹਾਤਮ ਇਹੋ ਜਿਹਾ ਹੋਵੇ ਕਿਹੋ ਜਿਹਾ ਹੋਵੇ? ਉਸਨੂੰ ਕੁਝ ਸਪੱਸ਼ਟ ਜਿਹਾ ਨਹੀਂ ਸੀ ਸਮਝ ਆ ਰਿਹਾ। ਹੇ ਅਰਜੁਨ, ਇਹ ਜੋ ਸਕੇ-ਸੰਬੰਧੀ ਯੁੱਧ ਦੇ ਮੈਦਾਨ ਵਿੱਚ ਤੇਰੇ ਸਾਹਮਣੇ ਖੜ੍ਹੇ ਹਨ, ਜਿਨ੍ਹਾਂ ਨੂੰ ਤੂੰ ਮਾਰਨਾ ਨਹੀਂ ਚਾਹੁੰਦਾ, ਇਹ ਸਭ ਪਹਿਲਾਂ ਹੀ ਮਰ ਚੁੱਕੇ ਹਨ। ਊਸ਼ਾ ਗੀਤਾ ਨੂੰ ਬੰਦ ਕਰਕੇ ਉਸੇ ਤਰ੍ਹਾਂ ਰੁਮਾਲ ਵਿੱਚ ਵਲ੍ਹੇਟ ਕੇ ਅੰਦਰ ਪੂਜਾ ਵਾਲੇ ਕਮਰੇ ਵਿੱਚ ਰੱਖ ਆਈ। ਆ ਕੇ ਸਵੇਰ ਵਾਲੇ ਧੋਤੇ ਕੱਪੜੇ ਪ੍ਰੈੱਸ ਕਰਨ ਲੱਗ ਪਈ। ਕਿੰਨਾ ਚਿਰ ਉਹ ਕੱਪੜੇ ਪ੍ਰੈੱਸ ਕਰਦੀ ਰਹੀ। ਕੱਪੜੇ ਪ੍ਰੈੱਸ ਕਰਕੇ ਅਲਮਾਰੀ ਵਿੱਚ ਰੱਖ ਕੇ ਅਲਮਾਰੀ ਦੇ ਹੇਠਲੇ ਖਾਨੇ ਵਿੱਚੋਂ ਭਗੀਰਥ ਦੇ ਸਾਰੇ ਬੂਟ-ਚੱਪਲਾਂ ਕੱਢ ਲਿਆਈ। ਭੁੰਜੇ ਹੀ ਬੈਠ ਕੇ ਉਹਨੇ ਪਹਿਲੇ ਸਭ ਬੂਟ-ਚੱਪਲਾਂ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝੀਆਂ, ਫਿਰ ਪਾਲਿਸ਼ ਲਗਾ-ਲਗਾ ਰੱਖ ਦਿੱਤੇ। ਦੋ ਕੁ ਮਿੰਟ ਮਗਰੋਂ ਬੁਰਸ਼ ਨਾਲ ਇੱਕ-ਇੱਕ ਨੂੰ ਲੈ ਕੇ ਚਮਕਾ ਰਹੀ ਸੀ। ਅਚਾਨਕ ਭਗੀਰਥ ਆ ਗਿਆ। "ਤੁਸੀਂ ਲੇਟ ਆਉਣਾ ਸੀ, ਪਾਰਟੀ ਨਹੀਂ ਸੀ ਅੱਜ?" ਉਹਨੇ ਜਿਵੇਂ ਘਬਰਾ ਕੇ ਖੜ੍ਹੀ ਹੁੰਦੀ ਨੇ ਪੁੱਛਿਆ। "ਮੈਂ ਸੋਚਿਆ ਪਾਰਟੀ 'ਤੇ ਜਾਣਾ, ਕੱਪੜੇ ਬਦਲ ਆਵਾਂ। ਪਰ ਤੂੰ ਅੱਜ ਇਹ ਕੀ ਕਰਨ ਲੱਗ ਪਈ ਐਂ? ਸ਼ਿਬੂ ਕਿੱਥੇ ਐ?" "ਉਹਨੂੰ ਮੈਂ ਸਿਨੇਮਾ ਦੇਖਣ ਭੇਜ ਦਿੱਤਾ ਸੀ। ਸੋਚਿਆ ਤੁਸੀਂ ਲੇਟ ਆਉਂਗੇ। ਚਾਹ ਦਾ ਕੱਪ ਬਣਾ ਕੇ ਦਿਆਂ?" "ਨਹੀਂ, ਮੈਂ ਜ਼ਰਾ ਜਲਦੀ ਜਾਣਾ।" ਕਾਹਲੀ ਨਾਲ ਕੱਪੜੇ ਬਦਲਦਿਆਂ ਭਗੀਰਥ ਨੇ ਆਖਿਆ। "ਬੂਟ ਵੀ ਦੂਜੇ ਦੇ ਦੇ। ਪਰ ਮੈਂ ਕੋਈ ਤੇਰਾ ਘਰਦਾ ਦੇਖੇ ਤਾਂ ਆਖੇ ਬਈ ਮੈਂ ਜੁੱਤੀਆਂ ਵੀ ਤੇਰੇ ਕੋਲੋਂ ਸਾਫ਼ ਕਰਵਾਉਂਨਾਂ।" ਉਸਨੇ ਬੂਟ-ਚੱਪਲਾਂ ਵੱਲ ਤੱਕਦਿਆਂ ਆਖਿਆ। ਪਾਲਿਸ਼ ਕੀਤੇ ਚਮਕਦੇ ਬੂਟਾਂ ਦਾ ਜੋੜਾ ਊਸ਼ਾ ਨੇ ਚੁੱਪਚਾਪ ਭਗੀਰਥ ਦੇ ਕੋਲ ਰੱਖ ਦਿੱਤਾ। "ਤੂੰ ਅੱਜ ਏਨੀ ਸੀਰੀਅਸ ਜਿਹੀ ਕਾਹਤੋਂ ਹੋਈ ਫਿਰਦੀ ਐਂ? ਨਹੀਂ ਮਨ ਲੱਗਦਾ ਦੋ-ਚਾਰ ਦਿਨ ਆਪਣੇ ਘਰ ਜਾ। ਕੰਮ ਤਾਂ ਸਾਰਾ ਸ਼ਿਬੂ ਕਰ ਹੀ ਲੈਂਦਾ।" ਊਸ਼ਾ ਨੇ ਉੱਤਰ ਨਹੀਂ ਦਿੱਤਾ। ਭਗੀਰਥ ਦੇ ਚਲੇ ਜਾਣ ਮਗਰੋਂ ਉਸਨੇ ਉਚੇਚਾ ਸ਼ੀਸ਼ੇ ਮੂਹਰੇ ਬੈਠ ਕੇ ਦੇਖਿਆ। ਮੈਂ ਸੀਰੀਅਸ ਲੱਗਦੀ ਆਂ? ਮੈਂ ਸੀਰੀਅਸ ਕਾਹਤੋਂ ਆਂ? ਉਹਨੇ ਸ਼ੀਸ਼ੇ ਵਿਚਲੇ ਆਪਣੇ ਹੀ ਪ੍ਰਤੀਰੂਪ ਨੂੰ ਜਿਵੇਂ ਪੁੱਛਿਆ। ਸ਼ੁਕਰੀਆ ਦੋਸਤੋ।